ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਸਿੱਧੂ ਦੇ ਕੋਲ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਹਰਿਆਣੇ ਦੀ ਜੈਡ ਬਲੈਕ ਤੋਕੜ ਗੱਭਣ ਝੋਟੀ ਦਿਖਾਵਾਂਗੇ ਤੇ ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੀ ਸਾਰੀ ਜਾਣਕਾਰੀ। ਝੋਟੀਆਂ ਦੇ ਵੀਰ ਦੇ ਕੋਲ ਹੈਗੀਆਂ ਚਾਰ, ਚੌਵੇਂ ਝੋਟੀਆਂ ਚੰਗੀਆਂ ਹਰਿਆਣੇ ਦੀਆਂ। ਇੱਕ ਝੋਟੀ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਮੌਕੇ ਦੇ ਉੱਤੇ ਤੋਕੜ ਗੱਭਣ ਆ। ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਹੈਗਾ ਜੀ ਸ਼ੇਰਾ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ 981445 ਤੇ 618। ਤੇ ਪਿੰਡ ਵੀ ਜੀ ਆਪਣਾ ਹੈਗਾ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ ਵਾ। ਚਗਾਵਾਂ ਆਪਾਂ ਨੂੰ 7 ਕਿਲੋਮੀਟਰ ਜੇ ਤੇ ਅਜਨਾਲਾ ਆਪਾਂ ਨੂੰ 12 ਕਿਲੋਮੀਟਰ ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਸਾਰਾ 15 ਕਿਲੋਮੀਟਰ ਆਪਾਂ ਨੂੰ ਇੱਥੋਂ ਸੈਂਟਰ ਜੇ ਪਿੰਡ ਆ ਜਾਂਦਾ ਆਪਣਾ।
ਠੀਕ ਜੀ ਵੀਰ ਜੀ।
ਹਾਂਜੀ,
ਤੇ ਕਿੰਨੇ ਨਗ ਦਿਖਾਉਣੇ ਅੱਜ?
ਅੱਜ ਵੀ ਜੀ ਨਗ ਆਪਾਂ ਇੱਕੋ ਹੀ ਵਿਖਾਉਣੀ ਹੈ ਝੋਟੀ ਤੋਕੜ ਗੱਭਣ, ਬਹੁਤ ਮੰਨ ਲਓ ਟੌਪ ਕਲਾਸ ਆ।
ਹਾਂਜੀ।
ਤੇ ਬਾਕੀ ਝੋਟੀਆਂ ਦੀ ਉਤਰਾਂ ਤੁਸੀਂ ਝਲਕ ਮਰਵਾ ਲਿਓ ਕਿਸੇ ਵੀਰ ਭਰਾ ਨੇ। ਵੱਡੀ ਝੋਟੀ ਵੀ ਆਪਣੇ ਕੋਲ 18-20 ਕਿਲੋ ਵਾਲੀਆਂ ਝੋਟੀਆਂ ਵੀ ਖਲੋਤੀਆਂ ਵਾ। ਤੇ ਵੀਰ ਭਰਾ ਨੇ ਸੌਦਾ ਕਰਨਾ ਹੋਵੇ, ਫੋਨ ਲਾ ਕੇ ਆਪਾਂ ਨੂੰ ਕਰ ਸਕਦਾ।
ਠੀਕ ਜੀ।
ਉਹ ਆਪਾਂ ਮਾੜੀ ਮਾੜੀ ਝਲਕ ਵਿਖਾ ਦਿੰਦੇ ਵਿੱਚ।
ਠੀਕ ਵੀਰ ਜੀ। ਤੇ ਇਹ ਪਹਿਲੇ ਨੰਬਰ ਤੇ ਕੀ ਡਿਟੇਲ ਜੇ ਇਹਦੀ?
ਪਹਿਲੇ ਨੰਬਰ ਤੇ ਵੀਰ ਜੀ ਇਹ ਦੂਜੇ ਸੂਏ ਮੰਨ ਲਓ ਵੀ ਸੂਈ ਸੀ, ਤੀਜੇ ਨੂੰ ਹੁਣ ਗਾਂ ਗੱਭਣ ਆ ਝੋਟੀ।
ਹਾਂਜੀ। ਠੀਕ ਜੀ।
ਦੂਜੇ ਸੂਏ ਵੀਰ ਜੀ ਉਹਨਾਂ ਦੇ ਘਰ ਵਾਲਿਆਂ ਦੱਸਣ ਮੁਤਾਬਕ ਵੀ 16 ਤੋਂ 17 ਕਿਲੋ ਦੁੱਧ ਅਸੀਂ ਖੁੱਲਾ ਡੁੱਲਾ ਝੋਟੀ ਕੋਲੋਂ ਚੋਇਆ ਵਾ। ਇਸ ਟਾਈਮ ਤੇ ਵੀਰ ਜੀ ਛਿਆਂ ਤੋਂ ਬਾਹਰ ਗੱਭਣ ਹੋਊਗੀ, ਆਪਾਂ ਛਿਆਂ ਦੀ ਗਾਰੰਟੀ ਦਵਾਂਗੇ, ਛਿਆਂ ਦੀ। ਜਿੱਥੇ ਮਰਜ਼ੀ ਕੋਈ ਵੀਰ ਭਰਾ ਸਾਈ ਪਾਵੇ, ਆਪਣੇ ਘਰ ਖੜ ਕੇ ਤਸੱਲੀ ਕਰਾਉਣਾ ਹੋਵੇ, ਗੱਡੀ ਵਾਲਾ ਸਾਡਾ ਉਹਨਾਂ ਦੇ ਘਰੇ ਖਲੋਤਾ ਰਹੂਗਾ।
ਹਾਂ।
ਆਉਂਦਿਆਂ ਨੂੰ ਡਾਕਟਰ ਸੱਦ ਕੇ ਰੱਖਣ, ਆਪਣੀ ਚੈੱਕ ਕਰਾ ਕੇ।
ਹੂੰ।
6 ਮਹੀਨਿਆਂ ਤੋਂ ਵੀਰ ਜੀ 5-10 ਦਿਨ ਇੱਧਰ ਜਾਂ ਵੱਧ ਜਾਂ ਘੱਟ ਮੰਨ ਲਓ ਹੋ ਸਕਦੇ ਨੇ। ਇਹ ਨਹੀਂ ਵੀ 5.5 ਦੀ ਜਾਂ ਪੰਜਾਂ ਦੀ ਨਿਕਲੂਗੀ।
ਠੀਕ ਜੀ।
10 ਦਿਨਾਂ ਦੀ ਕੋਈ ਗਾਰੰਟੀ ਨਹੀਂ ਆਪਾਂ ਲੈਂਦੇ, 10 ਦਿਨ ਅੱਗਾ ਪਿੱਛਾ ਡਾਕਟਰ ਦੱਸ ਸਕਦਾ, ਕੋਈ ਵੱਧ 10 ਦਿਨ ਦਾ।
ਲਓ ਜੀ, 6 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਤੇ ਦੁੱਧ ਕਿੰਨਾ ਵੀਰ ਜੀ?
ਪੂਰੀ ਚੈੱਕ ਪਾਸ। ਇਸ ਟਾਈਮ ਤੇ ਵੀਰ ਜੀ 5 ਕਿਲੋ ਦੁੱਧ, ਆਪਾਂ 8 ਨਹੀਂ ਕਹਿਣਾ, 9 ਨਹੀਂ ਕਹਿਣਾ, 5 ਕਿਲੋ ਦੁੱਧ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਢਾਈ ਓਹਲੇ ਤੇ ਢਾਈ ਓਹਲੇ, ਮਿਲੀ ਮਿਲੀ ਕਰਮਾਂ ਵਾਲੀ ਦੋਵੇਂ ਟਾਈਮ ਹੀ ਜਾਂਦੀ ਆ।
ਹਾਂਜੀ। ਤੇ ਅੱਛਾ, ਕਿੱਦਾਂ ਮਿਲਦੀ ਜੀ ਹੁਣ?
ਹਾਂਜੀ, ਇਹ ਵੀਰ ਜੀ ਭਾੜਾ ਪਾ ਕੇ ਮੰਨ ਲਓ ਵੀ ਚੋਏ, ਕੋਈ ਵੀਰ ਭਰਾ ਦੇ ਘਰੇ ਜਾ ਕੇ ਇੱਕ ਅੱਧਾ ਡੰਗ ਕਰ ਵੀ ਸਕਦੀ ਆ, ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਕਰਦੀ ਨਹੀਂ ਕੁਛ ਕੋਈ।
ਠੀਕ, ਇੱਧਰ ਹੋ ਕੇ ਕਰਿਓ ਗੱਲ, ਇੱਧਰੋਂ ਥੋੜ੍ਹਾ ਜਿਹਾ ਪਰਛਾਵਾਂ ਪੈਂਦਾ ਤੁਹਾਡੇ ਝੋਟੀ ਦੇ ਉੱਤੇ।
ਅੱਛਾ, ਤੇ ਪੂਰੀ ਫੁੱਲ ਵੱਡੀ ਵੀਰ ਜੀ ਕੱਦ ਵਜਨ ਵਾਲੀ ਝੋਟੀ ਆ, ਦੁੱਧ ਚੰਗਾ ਭਰਿਆ ਵਾ।
ਲਓ ਜੀ, ਕਰੋ ਦਰਸ਼ਨ ਝੋਟੀ ਦੇ।
ਮੰਨ ਲਓ ਵਿੱਚੋਂ ਥੋੜਾ ਜਿਹਾ ਵੀਰ ਇਹਦੇ ਵੀ ਮੰਨ ਲਓ ਇੱਕ ਵਾਰੀ ਦੱਬਾ ਲੱਗ ਗਈ ਵਿੱਚੋਂ, ਨਹੀਂ ਤੇ ਦੁੱਧ ਇਸ ਟਾਈਮ ਤੇ ਵੀ ਤੋਕੜ ਗੱਭਣ ਥੱਲੇ ਵੀ ਵੀਰ ਜੀ ਘੱਟ ਤੋਂ ਘੱਟ ਵੀ ਮੇਰੇ ਖਿਆਲ ਨਾਲ 12-13 ਕਿਲੋ ਦੁੱਧ ਹੋਣਾ ਵੀ।
ਠੀਕ ਜੀ ਵੀਰ ਜੀ।
ਹਾਂਜੀ, ਥੋੜੀ ਲੇਟ ਮਣੀ ਆਈ
ਤੇ ਹੁਣ ਖੋਲ ਕੇ ਮਾੜੀ ਜਿਹੀ ਦਿਖਾ ਦਈਏ। ਮਿਲਦੀ ਵੱਲੋਂ ਕਿੱਦਾਂ ਦੱਸਿਆ ਜੇ, ਮੰਨ ਲਓ ਟੀਕਾ ਲਵਾ ਸਕਦੀ ਹੈ?
ਮਿਲਦੀ ਵੀਰ ਜੀ, ਕੋਈ ਵੀਰ ਭਰਾ ਦੇ ਘਰੇ ਜਾ ਕੇ ਇੱਕ ਅੱਧਾ ਡੰਗ ਕਰ ਸਕਦੀ ਆ, ਵੈਸੇ ਪਹਾੜੇ ਤੇ ਹੀ ਮਿਲਦੀ ਆ।
ਲਓ ਜੀ, ਚੈੱਕ ਕਰ ਲਓ ਫੇਸ ਕੁਆਲਿਟੀ ਜਿਹੜੀ ਹੈ ਜੈਡ ਬਲੈਕ ਆ।
ਪੂਰੀ ਵੱਡੀ ਝੋਟੀ ਹੈ, ਕੋਈ ਛੋਟੀ ਨਹੀਂ ਗੀ।
ਸਿੰਗ ਜਿਹੜੇ ਕਰਮ ਵਾਲੀ ਦੇ ਛਿਬਰੇ ਆ ਗਏ ਆ ਤੇ ਹਨੇਰਾ ਹੋਇਆ ਬਾਹਰ ਮਾੜਾ ਜਿਹਾ।
ਥੋੜਾ ਟਾਈਮ ਜ਼ਿਆਦਾ ਹੋਣਾ, ਬਾਹਰ ਹਨੇਰਾ, ਨਹੀਂ ਤੇ ਆਪਾਂ ਵਿਖਾ ਦੇਣਾ ਸੀ ਬਾਹਰ ਕੱਢ ਕੇ।
ਤੇ
ਬਾਕੀ ਵੇਖੋ ਥਣ ਲੇਵੇ ਦੀ ਪੂਰੀ ਸਾਫ਼ ਹੈ ਝੋਟੀ ਵੱਡੀ।
ਪਿੱਠ ਪੁੜੇ ਦੀ ਜਿਹੜੀ ਆ ਤੇ ਕੱਦ ਵਜਨ ਦੀ ਫੁੱਲ ਵੱਡੀ ਆ। ਲੈ ਵੀਰੇ, ਇੱਕ ਵਾਰੀ ਫੇਰ ਦਿਖਾ ਦਈਏ।
ਐਡੀ ਝੋਟੀ ਵੀਰ ਜੀ ਅੱਜ ਲੈਣ ਜਾਈਏ ਤਾਂ 70-80 ਤੋਂ ਘੱਟ ਝੋਟੀ ਨਹੀਂ ਮਿਲਦੀ।
ਬਿਲਕੁਲ ਜੀ। ਲਓ ਜੀ, ਕਰੋ ਜੀ ਦਰਸ਼ਨ।
ਹਾਂਜੀ, ਵਿਖਾ ਦੇ ਅੰਕ ਮਾਵਾ।
ਐਨ ਜੈਡ ਬਲੈਕ, ਪਿੱਠ ਪੁੜੇ ਦੀ ਬਿਲਕੁਲ ਸਾਫ਼।
ਆਰਡਰ ਦੀਆਂ ਸਫਾਈਆਂ ਸਫੂਈਆਂ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਜਿਹੜਾ ਵੀਰ ਭਰਾ ਕੋਈ ਸਾਂਭ ਲੂਗਾ, ਚੰਗੀ ਝੋਟੀ ਬਣ ਜੂਗੀ।
ਉੱਥੇ ਬੰਨ ਕੇ ਵਿਖਾ ਦਿਓ ਮਗਰ ਮੜੀ।
ਹੋਰ 4 ਮਹੀਨਿਆਂ ਨੂੰ ਬੰਨ੍ਹਦੇ ਵੀਰ ਬੰਨ੍ਹਦੇ। ਝੋਟੀਆਂ ਵੀਰ ਦੇ ਕੋਲ ਸਾਰੀਆਂ ਸਿਰੇ ਤੋਂ ਸਿਰਾ ਹੀ ਆ।
ਉਧਰ ਵਾਲੀ ਮਹੀਂ ਵੀਰ ਜੀ ਸ਼ਾਹੀ ਦਾ ਹੀ ਪਤਾ ਲੱਗਦਾ ਵੀ ਸ਼ਾਹੀ ਕਿੱਦਾਂ, ਵੇਖੋ ਫੁੱਟ ਫੁੱਟ ਕੇ ਸ਼ਾਹੀ ਭਰੀ ਇਹਦੇ।
ਬਿਲਕੁਲ ਜੀ, ਬਿਲਕੁਲ ਸਹੀ।
ਇਹ ਦੇਖੋ ਥੱਲੇ,
ਲਓ ਜੀ, ਆਰਡਰ ਦੀਆਂ ਸਫਾਈਆਂ ਸਫੂਈਆਂ ਚੈੱਕ ਕਰ ਸਕਦੇ ਹੋ ਤੁਸੀਂ ਲਾਗੇ ਤੋਂ। ਆਹ ਲਓ, ਫਲੈਸ਼ ਜਗਾ ਕੇ ਵੀ ਚੈੱਕ ਕਰਾ ਦਿੰਦੇ ਆ।
ਇੱਧਰ ਹੋ ਜਾ,
ਇੱਕ ਵਾਰੀ ਸਾਰੀ ਫਿਰ ਚੈੱਕ ਕਰ ਲਓ। ਜਿਹੜਾ ਕੱਦ ਤੇ ਵਜਨ ਬਹੁਤ ਹੀ ਜ਼ਿਆਦਾ ਚੰਗਾ।
ਇੱਥੇ ਵਿਖਾ ਦਿਓ ਚਾਨਣੇ।
ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ। ਕਰੋ ਜੀ ਚੈੱਕ। ਤੇ ਰੇਟ ਵੀਰ ਜੀ ਇਹਦਾ ਕੀ ਰੱਖਣਾ ਜੀ?
ਰੇਟ ਵੀਰ ਜੀ ਨਿਕਲ ਜਾਏ ਤੁਹਾਨੂੰ ਉਹ ਦੱਸਣ ਦਿਆਂ ਵੀ ਸੱਜਰ ਝੋਟੀ ਮਗਰ ਵੀਰ ਜੀ ਰਹਿ ਤੇ ਮੰਨ ਲਓ ਵੀ 4-5 ਮਹੀਨੇ ਰਹਿ ਗਏ, ਸਾਰੇ 4 ਮਹੀਨੇ ਰਹਿ ਗਏ ਸੂਣ ਚ ਝੋਟੀ ਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਦੂਰ ਤੋਂ ਥੋੜੀ ਦਿਖਾ ਦਈਏ ਆਪਾਂ।
ਤੇ ਜੇ ਕੋਈ ਵੀਰ ਭਰਾ ਮੰਨ ਲਓ ਵੀ 4 ਮਹੀਨੇ ਸਾਂਭ ਲੂਗਾ ਤੇ ਕਮਾਈ ਚੰਗੀ ਕਰੂਗਾ।
ਹਾਂਜੀ ਹਾਂਜੀ।
ਹੱਸ ਕੇ ਵੀਰ ਜੀ ਮੰਨ ਲਓ 70-75 ਹਜ਼ਾਰ ਦੀ ਝੋਟੀ ਵਿਕਦੀ ਆ ਸੱਜਰ, ਬਣਦੀ ਵੀ ਬਹੁਤ ਚੰਗੀ ਹੈ।
ਤੇ ਰੇਟ ਇਹਦਾ ਫੋਨ ਤੇ ਕਰ ਲਈਏ ਤੇ ਜਾਂ ਦੱਸਣਾ ਜੇ?
ਰੇਟ ਵੀਰ ਜੀ ਇਹਦਾ ਕਰਨ ਨੂੰ ਵੈਸੇ ਫੋਨ ਤੇ ਵੈਸੇ ਕਰ ਦੱਸ ਹੀ ਦਿੰਦੇ ਆ ਜੀ। ਮੰਗਣ ਨੂੰ ਵੀਰ ਜੀ ਭਾਵੇਂ ਇੱਕ 20 ਕਰ ਲਓ, ਇੱਕ 10 ਕਰ ਲਓ, ਲੱਖ ਦੀ ਝੋਟੀ ਦੇ ਦਈਏ।
ਹਾਂਜੀ। ਅੱਛਾ ਜੀ।
ਹਾਂਜੀ, ਕਰ ਦਈਏ ਮਾਨਤਾਨ 95 ਦੀ ਵੀਰ ਜੀ।
ਤੇ ਕਰ ਦਈਏ ਮਾਨਦਾਨ, ਕਰ ਦਈਏ ਥੋੜਾ ਬਹੁਤਾ।
ਹਾਂ ਨਾ ਜੀ, ਇਹ ਤੋਂ ਕੋਈ ਵੀਰ ਭਰਾ ਜ਼ਿਆਦਾ ਘੱਟ ਵਾਲਾ ਨਾ ਫੋਨ ਲਾਵੇ ਤੇ ਛੋਟ ਛੱਪਾ ਹੀ ਕਰਾਂਗੇ ਆਪਾਂ।
ਲਓ ਜੀ, 95,000 ਦੀ ਹਾਂ। ਠੀਕ ਜੀ ਵੀਰ ਜੀ। ਲਓ ਜੀ, 95,000 ਦੀ ਵੱਡੀ ਝੋਟੀ ਤੋਕੜ ਗੱਭਣ। ਤੇ ਇੱਧਰ ਦਰਸ਼ਨ ਕਰਾ ਦਈਏ ਝੋਟੀਆਂ ਵੱਡੀਆਂ ਦੇ।
ਕਰਾ ਦੋ, ਕਰਾ ਦੋ। ਆ ਵੀਰ ਜੀ ਆਪਣੀ ਦੂਜਾ ਸੂਆ ਝੋਟੀ ਸੂਣ ਵਾਲੀ ਆ।
ਲਓ
ਇਹਨੇ ਬਲੂਨ ਨੇ ਮੰਨ ਲਓ ਵੀ 15 ਕਿਲੋ ਦੁੱਧ ਦਿੱਤਾ ਹੈ ਕਿ 18-20 ਕਿਲੋ ਦੀ ਗਾਰੰਟੀ ਤੇ ਝੋਟੀ ਆਈ ਆ, ਪਰ ਦੇਣਾ ਵੀ ਹੈਗਾ।
ਹਾਂਜੀ, ਬਹੁਤ ਵੱਡੀ ਝੋਟੀ ਹੈ।
ਬਹੁਤ ਵੱਡੀ ਝੋਟੀ ਆ, ਜਿਹਨੂੰ ਆਪਾਂ ਕਹਿੰਦੇ ਆ ਇੱਕ ਹਿਸਾਬ ਨਾਲ ਨਾਮੀ ਝੋਟੀ ਆ।
ਲਓ ਜੀ, ਕਰੋ ਦਰਸ਼ਨ, ਬਹੁਤ ਹੀ ਜ਼ਿਆਦਾ ਵੱਡੇ। ਇਹ ਤੇ ਬਸ ਮਾੜਾ ਮੋਟਾ ਇਹਨਾਂ ਨੂੰ ਦਿਖਾਉਣਾ ਹੀ ਆ ਆਪਾਂ, ਬਾਕੀ ਲਓ ਜੀ ਦਰਸ਼ਨ, ਬਹੁਤ ਜ਼ਿਆਦਾ ਚੰਗੀਆਂ ਤਿਆਰੀਆਂ।
ਇੱਧਰ ਦੇਖੋ, ਅਜੇ ਹਫਤਾ ਕੱਚੀ ਆ ਵੀਰ ਜੀ, ਕਦੇ ਫੁੱਟ ਫੁੱਟ ਐ ਫੁੱਟ ਫੁੱਟ ਬਾਹਰ ਨੂੰ ਆਉਂਦੀ ਝੋਟੀ।
ਬਿਲਕੁਲ ਵੀਰ ਜੀ। ਤੇ ਇਹ ਤੋਂ ਅਗਲੀ ਵੀ ਦਿਖਾ ਦਈਏ।
ਲੋ ਪੁੱਤ,
ਉਹ ਝੋਟੀ ਤੇ ਮੇਰੇ ਮਨ ਨੂੰ ਬਹੁਤ ਜ਼ਿਆਦਾ ਲੱਗਦੀ, ਖਾਸ ਕਰਕੇ ਇਹ ਨਗੀਨਾ ਪੀਸ ਹੀ ਹੈ।
ਇਹ ਤੇ ਵੀਰ ਜੀ ਤੁਹਾਨੂੰ ਅੱਗੇ ਦੱਸਿਆ ਸੀ ਮੈਂ, ਜਿਸ ਤਰ੍ਹਾਂ ਆਪਾਂ ਵੱਡੀਆਂ ਝੋਟੀਆਂ ਜਾਂ ਦੁੱਲ ਝੋਟੀ ਹੋ ਗਈ ਜਾਂ ਰਾਜਾ ਝੋਟੀ ਵੱਡੀ ਹੋ ਗਈ, ਮੰਨ ਲਓ ਜਿਹੜੀਆਂ ਆਪਣੀਆਂ ਦੋ ਤੋਂ ਬਾਹਰ ਝੋਟੀਆਂ ਵਿਕੀਆਂ ਵਾ, ਉਹਨਾਂ ਤੋਂ 19 ਨਹੀਂ ਕਿ 21 ਆ, ਇਹ ਵੀ ਇਹੋ ਗੱਲ ਮੈਂ ਕਹਿਣ ਲੱਗਾ ਵਾਂ।
ਹਾਂ ਹਾਂ ਹਾਂ, ਉਹਨਾਂ ਤੋਂ ਵੀ 21 ਆ, 19 ਨਹੀਂ ਹੈ। ਬਿਲਕੁਲ ਜੀ, ਠੀਕ ਜੀ।
ਹਾਂਜੀ, ਉਹਨਾਂ ਵੀ ਝੋਟੀਆਂ ਦਾ ਸਿਰਾ ਹੀ ਆ।
ਕਰਾਓ ਮਾੜੇ ਜਿਹੇ ਦਰਸ਼ਨ ਇਹਦੇ ਥੱਲਿਓਂ, ਪੂਛ ਫੜ ਲਿਓ ਮਾੜੀ। ਲਓ ਜੀ,
ਅਜੇ ਵੀਰ ਜੀ ਝੋਟੀ ਦੇ 10 ਦਿਨ ਪਏ ਆ, ਕਿਤੇ ਬਣ ਬਣ ਥੱਲੇ ਨਾ।
ਮਹਾਰਾਜ ਇਹਨੂੰ ਮਾੜੀਆਂ ਕੀ ਕਹਿੰਦੇ ਹੁੰਦੇ ਨਜ਼ਰਾਂ ਤੋਂ ਦੂਰ ਰੱਖੇ ਝੋਟੀ ਨੂੰ, ਤੇ ਇੱਕ ਵਾਰੀ ਰਿਕਾਰਡ ਬੰਦ ਹੋਊਗੀ ਝੋਟੀ।
ਇਧਰ ਵੇਖੋ, ਕਿਤੇ ਝਲਕ ਵਿਖਾਓ ਇਧਰ ਮਾੜੀ।
ਕਰੋ ਜੀ ਦਰਸ਼ਨ, ਫੇਰ ਦਿਖਾ ਦਿਓ ਵੀਰ ਜੀ ਇੱਕ ਵਾਰੀ ਇਹਨੂੰ।
ਚੱਲ ਪੁੱਤ।
ਲਓ ਜੀ, ਹਰ ਕੋਈ ਚੰਗੀ ਨਿਗਾਹ ਨਾਲ ਝੋਟੀ ਨੂੰ ਵੇਖੇ ਕਰਮ ਵਾਲੀ ਨੂੰ। ਕਰੋ ਜੀ ਦਰਸ਼ਨ।
ਅਜੇ ਤੇ ਵੀਰ ਜੀ ਜਿੱਦਣ ਬਣ ਗਈ ਨਾ ਝੋਟੀ, ਉਦਣ ਕਿਤੇ ਆਪਾਂ ਪਾਵਾਂਗੇ ਵੀਡੀਓ 'ਚ।
ਬਿਲਕੁਲ ਜੀ, ਬਹੁਤ ਮੇਰੇ ਮਨ ਨੂੰ ਬਹੁਤ ਜ਼ਿਆਦਾ ਲੱਗਦੀ ਇਹ ਝੋਟੀ, ਇੰਨੀਆਂ ਜ਼ਿਆਦੀਆਂ ਸਫਾਈਆਂ ਝੋਟੀ ਦੇ ਵਿੱਚ।
ਫਿਰ ਸੋਹਣੀ ਕਿੰਨੀ ਵੇਖੋ, ਰੱਜ ਕੇ ਸੋਹਣੀ ਆ।
ਤੇ ਬਾਕੀ ਆਰਡਰ ਦੀ ਕੁਆਲਿਟੀ ਸਭ ਤੋਂ ਮੇਨ।
ਆ ਚੁੱਕੀ ਓਏ।
ਫੇਰ ਹਿਲਾਇਓ ਵੀਰ ਜੀ ਮਾੜੀ।
ਮੇਨ ਆਰਡਰ ਦੀ ਕੁਆਲਿਟੀ ਬਹੁਤ ਹੀ ਚੰਗੀ ਹੈ ਵੀਰ ਜੀ।
ਲਓ ਜੀ, ਆਰਡਰ ਜਿਹੜਾ ਮੇਨ ਇੱਕ ਵਾਰੀ ਲਓ।
ਇਹਦੇ ਮੈਂ ਨਾ ਕੋਈ ਵੀਰ ਭਰਾ 10 ਲੱਖ ਦੀ ਮਹੀਂ ਲਵੇ ਤੇ ਲਾਗੇ ਇਹਦੇ ਖਿਲਾਰ ਲਏ ਤੇ ਆਰਡਰ ਉਹਦਾ ਮੇਲ ਲੇ ਤੇ ਇਹਦਾ ਮੇਲ ਲੇ।
ਬਿਲਕੁਲ ਸਹੀ ਗੱਲ ਹੈ ਵੀਰ ਜੀ। ਤੇ ਤੀਜੇ ਨੰਬਰ ਵਾਲੀ ਵੀ ਘੱਟ ਨਹੀਂ ਹੈ ਕਿਸੇ ਦੇ ਨਾਲੋਂ।
ਮੈਂ ਨਾ ਪੂਰੀ ਵੱਡੀ ਝੋਟੀ ਵੀਰ ਜੀ ਉਧਰ ਦੀ,
ਹਾਂ, ਕਰੋ ਜੀ ਦਰਸ਼ਨ। ਇਹ ਵੀ ਝੋਟੀ ਬਹੁਤ ਤਗੜੀ ਹੈ, ਇਹ ਵੀ ਇਹਦੀਆਂ ਵੀ ਮਗਰੋਂ ਦਿਖਾ ਦਈਏ, ਆਰਡਰ ਊਡਰ ਇਹਦਾ ਵੀ ਚੈੱਕ ਕਰਾ ਦਈਏ।
ਪੂਰੇ ਫੁੱਲ ਵੱਡੇ ਵੀਰ ਜੀ ਕੱਦ ਵਜਣ ਵਾਲੀ ਝੋਟੀ। ਮੈਂ ਨਾ ਇੱਧਰ ਵੇਖੋ ਵੀਰ ਜੀ, ਤੁਹਾਨੂੰ ਦੱਸਿਆ ਜਿਹੜੀ 18-20 ਕਿਲੋ ਵਾਲੀ ਉਹਨੂੰ ਹੀ ਕਵਾਂਗੇ, ਮਾੜੀ ਧਾੜੀ ਝੋਟੀ ਨੂੰ 18-20 ਕਿਲੋ ਨਹੀਂ ਕਿਹਾ ਜਾਂਦਾ।
ਲਓ ਜੀ, ਬਾਕੀ ਸੂਣ ਦੀ ਵੇਟ ਹੈ ਇਹਨਾਂ ਦੀ।
ਇੱਧਰ ਗਾਂਹ ਨੂੰ ਵੇਖੋ, ਇਹਨਾਂ ਦੀ ਸੂਣ ਦੀ ਵੇਟ ਆ ਬਸ। ਗਾਂਹ ਵੀਰ ਜੀ ਘੱਟ ਤੋਂ ਘੱਟ ਵੀ ਵੀਰ ਜੀ ਉਹ ਕਹਿੰਦੇ ਵੀ ਘਰ ਵਾਲਿਆਂ ਜਿੱਥੋਂ ਝੋਟੀ ਲਈ ਆ।
ਲਓ ਜੀ, ਵੀਡੀਓ ਛੇਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦਾ ਇੱਕ ਸਿੰਗ ਭੁਰਿਆ ਹਨਾ ਵੀਰ ਜੀ?
ਆਹ ਥੋੜਾ ਜਿਹਾ ਭੁਰਿਆ ਵੀਰ ਜੀ।
ਠੀਕ ਜੀ।
ਤੇ ਵੀਰ ਜੀ 4 ਕਿਲੋ ਵੀਰ ਹੋਣੀ ਕਹਿੰਦੇ ਜਿੰਨਾ ਕੋ ਝੋਟੀ ਲਈ, ਕਹਿੰਦੇ 4 ਕਿਲੋ ਸਾਡੀ ਮਹੀਂ ਥੱਲੇ ਗਾੜਨਾ ਗਾੜ ਹੀ ਗਾੜਨਾ ਨਾ ਹੋਵੇ ਵੀਰ ਜੀ, ਕਹਿੰਦੇ ਲੱਦ ਕੇ ਲੈ ਜਾਓ ਤੇ ਆਪਣੇ ਰੁਪਈਏ ਲੈ ਜਾਓ।
ਕਰੋ ਜੀ। ਹਾਂਜੀ,
ਤੇ ਮਹੀਂ ਦੱਸਦੀ ਵੀ ਆ ਵੀ ਦੁੱਧ ਵਾਲੀ ਆ ਮੈਂ।
ਠੀਕ ਹੈ ਵੀਰ ਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਹਾਂਜੀ,
ਆਰਡਰ ਊਡਰ ਦੀਆਂ ਸਫਾਈਆਂ ਇਹਦੀਆਂ ਬਹੁਤ ਚੰਗੀਆਂ, ਚੈੱਕ ਕਰ ਸਕਦੇ ਤੁਸੀਂ, ਬਹੁਤ ਸੋਹਣੇ ਆਰਡਰ ਆ।
ਹਜੇ ਬੰਨੀ ਆ ਵੀਰ ਜੀ, ਹਜੇ ਇਹ ਵੀ ਹਫਤਾ ਕੱਚੀ ਆ ਝੋਟੀ।
ਤੇ ਆਹ ਝੋਟੀ ਦਾ ਵੀਰ ਜੀ ਨਾਂ ਰੱਖੀਏ ਕੋਈ ਆਪਾਂ, ਜਿਹੜਾ ਇਹਨੂੰ ਵੱਖਰਿਆ ਜਿਹਾ ਜਾਣਿਆ ਜਾਵੇ ਇੱਕ ਵਾਰੀ।
ਇਹਨੂੰ ਰੱਖ ਦੋ ਰਾਣੀ, ਰੱਖ ਦੋ ਇਹਦਾ, ਰਾਣੀ ਆ ਕਰ ਦਈਏ।
ਹਾਂਜੀ, ਇਹ ਰਾਣੀ ਰੱਖ ਦਈਏ ਇਹਦਾ ਨਾਂ। ਲਓ ਜੀ, ਇਹ ਰਾਣੀ ਝੋਟੀ, ਰਾਣੀ ਝੋਟੀ ਹੈ ਇੱਕ ਵੀਰ ਦੀ, ਬਹੁਤ ਚੰਗੀ ਝੋਟੀ ਹੈ।
ਹਾਂ, ਉਹਦਾ ਰਾਜਾ ਰੱਖਿਆ ਸੀ ਆਪਾਂ, ਇਹਨੂੰ ਰਾਣੀ ਕਰ ਦੋ।
ਤੇ ਹੋਰ ਕੁਝ ਕਹਿਣਾ ਹੋਵੇ ਵੀਰ ਜੀ?
ਮੈਂ ਨਾ ਵੀਰ ਜੀ ਬਸ ਆਪਾਂ ਮੰਨ ਲਓ ਵੀ ਰਕਮਾਂ ਲਾ ਕੇ ਲਿਆਂਦੀਆਂ ਨੇ, ਤੇ ਰਕਮਾਂ ਲਾ ਕੇ ਵੀਰ ਹੋਣਾ ਨੇ ਕਿਸੇ ਨੇ ਮੰਨ ਲਓ ਆਪੋ ਆਪਣੇ ਘਰੀ ਖੜਨੀਆਂ ਕਰਮਾਂ ਵਾਲੀਆਂ, ਹਰ ਇੱਕ ਦੇ ਘਰੀ ਜਾ ਕੇ ਲੈਣਾ ਕਰੇ।
ਹਾਂਜੀ
ਤੇ ਮਹਾਰਾਜ ਗੁਰੂ ਰਾਮਦਾਸ ਇਹਨਾਂ ਨੂੰ ਮੰਨ ਲਓ ਨਵੀਆਂ ਨਰੋਈਆਂ ਰੱਖਣ।
ਹਾਂਜੀ ਹਾਂਜੀ
ਬਾਕੀ ਵੀਰ ਭਰਾ ਜਿਹੜੇ ਵੀ ਮੰਨ ਲਓ ਯਕੀਨ ਕਰਦੇ ਨੇ, ਪਿਆਰ ਕਰਦੇ ਨੇ, ਉਹਨਾਂ ਨੇ ਮੰਨ ਲਓ ਯਕੀਨ ਤੇ ਵੀ ਲੈ ਜਾਣੀਆਂ।
ਹਾਂਜੀ
ਜੇ ਕੋਈ ਵੀਰ ਭਰਾ ਨਵਾਂ ਜੁੜਨ ਲੱਗਾ ਵਾ, ਉਹ ਆਪਣੀ ਸਾਈ ਪਾਵੇ, ਇੱਥੇ ਆਣ ਕੇ ਤਸੱਲੀ ਕਰਕੇ ਖੜੇ।
ਹਾਂਜੀ,
ਬਸ ਇੰਨੀਆਂ ਕੁ ਬੇਨਤੀਆਂ ਆਪਣੀਆਂ।
ਠੀਕ ਜੀ ਵੀਰ ਜੀ।
ਹਾਂਜੀ।